ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਇਹ ਅ, ਮੈਂ ਪਹਿਲਾਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਇਹ ਬਹੁਤ ਹੀ ਅੱਛਾ, ਸ਼ਰੀਫ ਤੇ ਅ, ਮਿਹਨਤੀ ਔਰ ਪੜ੍ਹਿਆ ਲਿਖਿਆ ਪਰਿਵਾਰ ਆ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੂੰ ਮੈਂ ਵਧਾਈਆਂ ਦਿੰਦਾ। ਉਹਦੇ 'ਚ ਸਾਡੇ ਬੱਲਮ ਸਿੰਘ ਜੀ ਕਲੀਪੁਰ ਸਾਹਿਬ, ਹਰਮੇਲ ਸਿੰਘ ਜੀ ਕਲੀਪੁਰ ਸਾਹਿਬ ਔਰ ਅਮਰਜੀਤ ਸਿੰਘ ਜੀ ਕੁਲਾਣਾ ਸਾਹਿਬ, ਸਾਰਿਆਂ ਨੇ ਅ, ਸਾਰੀ ਟੀਮ ਨੇ ਪੂਰੀ ਮਿਹਨਤ ਕੀਤੀ ਹੈਗੀ ਆ। ਮੈਂ ਜਿੱਥੇ ਸਾਰੇ ਵਰਕਰਸ ਨੂੰ, ਲੀਡਰਸ ਨੂੰ ਔਰ ਆਮ ਜਨਤਾ ਨੂੰ ਧੰਨਵਾਦ ਕਰਦਾ, ਉੱਥੇ ਵਧਾਈਆਂ ਵੀ ਦਿੰਦਾ ਹੈਗਾ ਕਿ ਲੋਕਾਂ ਨੇ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਿਸ਼ਵਾਸ ਆਪਦਾ ਜਤਾਇਆ ਹੈਗਾ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਵਿੱਚ, ਬੀਬਾ ਹਰਸਿਮਰਤ ਕੌਰ ਬਾਦਲ ਦੇ ਵਿੱਚ ਆਪਣਾ ਵਿਸ਼ਵਾਸ ਜਿਹੜਾ ਜਤਾਇਆ ਹੈਗਾ। ਅਸੀਂ ਸਾਰਿਆਂ ਦੇ ਬਹੁਤ ਧੰਨਵਾਦੀ ਆ ਤੇ ਉਹਨਾਂ ਦੀਆਂ ਸਾਰੀਆਂ ਉਮੀਦਾਂ ਤੇ ਅਸੀਂ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ।
ਕਲੀਪੁਰ ਜੋਨ ਦੇ ਵਿੱਚੋਂ ਚਾਰ ਸੌ ਉਣੰਜਾ ਵੋਟਾਂ ਤੇ ਵੀਰਪਾਲ ਕੌਰ ਤੱਕੜੀ ਨਿਸ਼ਾਨ ਤੇ ਜੇਤੂ ਘੋਸ਼ਿਤ ਕੀਤੀ ਗਈ ਆ। ਕਿਵੇਂ ਲੱਗਦਾ? ਹੱਕ ਦੇ ਵਿੱਚ ਜਿੱਥੇ ਪੰਜਾਬ ਦੇ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਮੰਨ ਲਿਆ, ਲੋਕਾਂ ਦੇ ਵਿੱਚ ਰੁਝਾਨ ਚੱਲ ਰਿਹਾ ਕਿ ਸੁਖਬੀਰ ਸਿੰਘ ਬਾਦਲ ਇੱਕ ਐਸੇ ਨੇਤਾ ਨੇ ਜੋ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੇ ਨੇ। ਇਸੇ ਤਰ੍ਹਾਂ ਜਿੱਥੇ ਕਲੀਪੁਰ ਜ਼ੋਨ ਜਿੱਤਿਆ, ਉੱਥੇ ਅੱਠ ਹੋਰ ਬਲਾਕ ਸੰਮਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜੇਤੂ ਰਿਹਾ। ਦੋ ਸ਼੍ਰੋਮਣੀ ਅਕਾਲੀ ਦਲ ਦੇ ਜੋ ਆਜ਼ਾਦ ਉਮੀਦਵਾਰਾਂ ਨੂੰ ਸਮਰਥਕ ਸੀਗਾ, ਉਹ ਵੀ ਗੜੱਦੀ ਤੇ ਅਹ, ਬ- ਗੜੱਦੀ ਵੀ ਜੇਤੂ ਰਿਹਾ, ਪਹਿਲਾਂ ਦਾਤੇਬਾਜ਼ ਜੇਤੂ ਰਿਹਾ, ਉਸ ਤੋਂ ਪਹਿਲਾਂ ਅਸੀਂ ਬਰੇ ਤੋਂ ਵੀ ਜੇਤੂ ਆ। ਤੇ ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਤੋਂ ਕੁਲਰੀਆਂ ਤੋਂ ਜਸਵੀਰ ਸਿੰਘ ਜੱਸੂ ਬਹੁਤ ਅੱਗੇ ਚੱਲ ਰਹੇ ਨੇ, ਦੋ ਹਜ਼ਾਰ ਦੇ ਕਰੀਬ। ਦੇ ਘਰੋਂ ਆ ਬੀਬੀ ਕੁਲਜੀਤ ਕੌਰ ਜੀ ਕਲਾਣਾ, ਉਹ ਵੀ ਦੋ ਹਜ਼ਾਰ ਤੋਂ ਵੱਧ ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਬਲਵਿੰਦਰ ਸਿੰਘ ਪਟਵਾਰੀ ਵੀ ਪੰਜ ਸੌ ਵੋਟਾਂ ਤੋਂ ਵੱਧ ਅੱਗੇ ਚੱਲ ਰਹੇ ਨੇ। ਤੇ ਮਾਨਸਾ ਦੇ ਵਿੱਚੋਂ ਤੁਹਾਨੂੰ ਪਤਾ ਹੀ ਲੱਗਿਆ ਹੋਊਗਾ ਵੀ ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਬਹੁਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੱਗੇ ਚੱਲ ਰਿਹਾ। ਜਿੱਥੇ ਆਪਣੇ ਜ਼ਿਲ੍ਹੇ ਦੇ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ, ਬੁਢਲਾਡਾ ਹਲਕੇ ਦੇ ਵੋਟਰਾਂ ਦਾ, ਸ਼੍ਰੋਮਣੀ ਅਕਾਲੀ ਦਲ ਦੇ ਸਪੋਰਟਰਾਂ ਦਾ, ਸਾਡੇ ਇਸ ਹਲਕੇ ਦੇ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਜੀ, ਸਾਡੇ ਹਲਕੇ ਦੀ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜੀ ਤੇ ਖਾਸ ਤੌਰ ਤੇ ਜੋ ਇਸ ਹਲਕੇ ਨੂੰ ਤੇ ਹਲਕੇ ਦੀ ਉਹਨਾਂ ਵੱਲੋਂ ਵੀ ਸਮੂਹ ਸੰਗਤ ਦਾ, ਬੁਢਲਾਡਾ ਹਲਕੇ ਦੇ ਵੋਟਰਾਂ ਦਾ, ਸਪੋਰਟਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਜਿੱਤਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਬਖਸ਼ੀਆਂ ਨੇ। ਨਹੀਂ ਤੁਸੀਂ ਦੇਖਦੇ ਹੋ ਕਿ ਸਾਢੇ ਪੰਜ ਸੌ ਦੀ ਲੀਡ ਤੇ ਜਿੱਤਣਾ, ਇੱਕ ਜਿਹੜਾ ਆਪਾਂ ਗੜੱਦੀ ਜ਼ੋਨ ਆ ਉਹ ਅੱਠ ਸੌ ਵੋਟ ਦੇ ਫਰਕ ਨਾਲ ਜਿੱਤੇ ਆ। ਇਸ ਤਰ੍ਹਾਂ ਵੱਡੇ ਵੱਡੇ ਜਿੱਤਾਂ ਜਿਹੜੇ ਦਰਜ ਹੋਈਆਂ ਨੇ। ਜ਼ਿਲ੍ਹਾ ਪ੍ਰੀਸ਼ਦ ਜ਼ੋਨ ਵੀ ਤੁਸੀਂ ਦੇਖੋ ਕਿ ਇਹ ਲੱਗ ਰਿਹਾ ਕਿ ਬੱਛੋਆਣਾ ਜ਼ੋਨ ਆ ਉਹ ਤਿੰਨ ਚਾਰ ਹਜ਼ਾਰ ਚਾਰ ਹਜ਼ਾਰ ਤੋਂ ਪਾਰ ਜਿੱਤਾਂਗੇ। ਤੇ ਇਸੇ ਤਰ੍ਹਾਂ ਕੁਲਰੀਆਂ ਜ਼ੋਨ ਵੀ ਇਹੀ ਜਿੱਤ ਹੋਊਗੀ, ਅੱਕਾਂ ਵਾਲੀ ਜ਼ੋਨ ਤੋਂ ਵੀ ਇਹੀ ਜਿੱਤ ਜਿਹੜੀ ਅ, ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਆਊਗੀ।